ਮੈਂ ਗੁਰਪ੍ਰੀਤ ਸਿੰਘ ਰੋਮਾਣਾ, ਸੂਬਾ ਪ੍ਰਧਾਨ, ਵੈਟਰਨਰੀ ਫਾਰਮਰਸ ਯੂਨੀਅਨ ਪੰਜਾਬ।
ਜੀ, ਕੀ ਕਹਿਣਾ ਚਾਹੋਗੇ, ਜਿਹੜਾ ਧਰਨਾ ਦਿੱਤਾ, ਕਿੱਥੇ ਦਿੱਤਾ ਕਿ ਕੀ ਕਾਰਨ ਹੈ?
ਅਸੀਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਪਿਛਲੇ ਸਤਾਰਾਂ ਸਾਲ ਤੋਂ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਅਸੀਂ ਸੇਵਾ ਨਿਭਾ ਰਹੇ ਹਾਂ, ਵੈਟਰਨਰੀ ਫਾਰਮਾਸਿਸਟ ਦੇ ਤੌਰ ਤੇ, ਤੇ ਸਰਕਾਰ ਨੇ ਤੇ ਨਾ ਹੀ ਵਿਭਾਗ ਨੇ ਸਾਡੀਆਂ ਜਿਹੜੀਆਂ ਮੰਗਾਂ ਕਿਸੇ ਵੀ ਪ੍ਰਕਾਰ ਦੀਆਂ ਕੋਈ ਹੱਲ ਨਹੀਂ ਕੀਤਾ ਇਹਨਾਂ ਦਾ। ਜਿਵੇਂ ਕਿ ਸਰਕਾਰ ਪਿਛਲੇ ਸਮੇਂ ਤੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਵੱਡੇ ਵੱਡੇ ਜਿਹੜੇ ਝੂਠੇ ਇਹਨਾਂ ਨੇ ਵਾਅਦੇ ਕੀਤੇ, ਉਹਨਾਂ 'ਚੋਂ ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਇੱਥੋਂ ਤੱਕ ਕਿ ਸਾਡੇ ਨਾਲ ਸਹਿਮਤੀ ਬਣੀ ਸਾਡੇ ਤਨਖਾਹ ਵਾਧੇ ਦੀ, ਦੋ ਸਾਲ ਹੋ ਗਏ, ਉਹ ਫਾਈਲ ਵੀ ਉਵੇਂ ਦੀ ਉਵੇਂ ਪਈ ਹੈ। ਸਾਡੇ ਤਨਖਾਹ ਵਾਧੇ ਵਾਲੀ ਫਾਈਲ ਨੂੰ ਵੀ ਇਹਨਾਂ ਨੇ ਪਾਸ ਨਹੀਂ ਕੀਤਾ। ਤੇ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ ਹੈ, ਜਿਵੇਂ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੈਕਸੀਨ ਆਉਂਦੀ ਹੈ ਗਲ ਘੋਟੂ ਦੀ ਤੇ ਮੂੰਹ ਖੁਰ ਦੀ। ਗਲ ਘੋਟੂ ਦੀ ਜਿਹੜੀ ਵੈਕਸੀਨ ਹੈ, ਉਹਦੇ ਬਹੁਤ ਵੱਡੇ ਮਤਲਬ ਇੱਕ ਰਕਮ ਬਣ ਜਾਂਦੀ ਹੈ ਜਿਹੜੀ ਅਸੀਂ ਜਮ੍ਹਾਂ ਕਰਵਾਉਣੀ ਹੁੰਦੀ ਹੈ ਫਾਰਮਰ ਤੋਂ ਲੈ ਕੇ ਵਿਭਾਗ ਨੂੰ। ਤੇ ਪਰ ਜਦੋਂ ਕਿ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਗਈ ਤੇ ਸਾਨੂੰ ਜਿਹੜੀ ਵੈਕਸੀਨ ਹੈ ਉਹ ਬਹੁਤ ਵੱਡੀ ਮਾਤਰਾ 'ਚ ਆਉਂਦੀ ਹੈ। ਉਹ ਵੈਕਸੀਨ ਹੈ ਜਿਹੜੀ ਉਹ ਸਾਰਿਆਂ ਦੇ ਲੱਗ ਨਹੀਂ ਹੁੰਦੀ, ਸਾਰਿਆਂ ਦੇ ਲੱਗਦੀ ਨਹੀਂ ਪਸ਼ੂਆਂ ਦੇ, ਤੇ ਉਹਦੇ ਜਿਹੜੇ ਪੈਸੇ ਆ ਉਹ ਸਾਨੂੰ ਜੇਬ 'ਚੋਂ ਭਰਨੇ ਪੈਂਦੇ ਆ। ਤੇ ਜਿਹੜੇ ਵਿਭਾਗ ਦੇ ਅਫਸਰ ਹੈ, ਐਸ ਵੀ ਓ ਹੈ, ਡਿਪਟੀ ਡਾਇਰੈਕਟਰ ਹੈ, ਡਾਇਰੈਕਟਰ ਹੈ, ਉਹ ਇਹ ਛੋਟੇ ਮੁਲਾਜ਼ਮਾਂ ਤੋਂ, ਕੱਚੇ ਮੁਲਾਜ਼ਮਾਂ ਤੋਂ ਉਹ ਪੈਸੇ ਜਬਰੀ ਭਰਾਏ ਜਾਂਦੇ ਹੈ, ਤੇ ਜਿਹਦੇ ਨਾਲ ਸਾਡਾ ਆਰਥਿਕ ਸ਼ੋਸ਼ਣ ਵੀ ਹੁੰਦਾ ਹੈ।
ਜੀ।
ਤਨਖਾਹ ਜਿਹੜੀ ਬਹੁਤ ਘੱਟ ਹੈ, ਜਿਹਦੇ ਨਾਲ ਸਾਨੂੰ ਸਾਡੇ ਘਰ ਚਲਾਉਣੇ ਬਹੁਤ ਮੁਸ਼ਕਲ ਹੋਏ ਪਏ ਹੈ। ਸਾਡੇ ਮਤਲਬ ਦਵਾ ਦਾਰੂ, ਬੱਚਿਆਂ ਦੀ ਪੜ੍ਹਾਈ ਆਦਿ 'ਤੇ ਬਹੁਤ, ਤੁਹਾਨੂੰ ਪਤਾ ਜਿਵੇਂ ਮਹਿੰਗਾਈ ਦਾ ਜ਼ਮਾਨਾ, ਖਰਚ ਹੁੰਦੇ ਹੈ, ਪਰ ਸਾਨੂੰ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਤਨਖਾਹ ਘੱਟ ਹੋਣ ਕਰਕੇ ਬਹੁਤ ਦਿੱਕਤ ਆਉਂਦੀ ਹੈ।
ਅ, ਧਰਨਾ ਕਿੱਥੇ ਲਾਇਆ ਗਿਆ ਤੇ ਕਿੰਨੇ ਚਿਰ ਲਈ ਜਾਰੀ ਰਹੇਗਾ?
ਇਹ ਧਰਨਾ ਜਿਹੜਾ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਦੇ ਦਫ਼ਤਰਾਂ ਅੱਗੇ ਲਾਇਆ ਹੋਇਆ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਮੀਟਿੰਗ ਕਰਕੇ ਅਸੀਂ ਅਗਲਾ ਫੈਸਲਾ ਲਵਾਂਗੇ। ਜੇਕਰ ਸਰਕਾਰ ਤੇ ਵਿਭਾਗ ਵੱਲੋਂ ਕੋਈ ਸਕਾਰਾਤਮਕ ਫੈਸਲਾ ਨਾ ਲਿਆ ਗਿਆ ਤਾਂ ਮੇਰੇ ਦੋਸਤਾਂ ਵੱਲੋਂ ਇਸ ਗੱਲ ਤੇ ਜ਼ੋਰ ਪਾਇਆ ਜਾ ਰਿਹਾ, ਸਾਰੇ ਵੈਟਰਨਰੀ ਫਾਰਮਾਸਿਸਟਾਂ ਵੱਲੋਂ, ਤੇ ਅਸੀਂ ਮਤਲਬ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ।
ਅੱਗੇ ਜੇ
ਦੇਖੋ ਜੀ, ਜਿਹੜਾ ਇਲੈਕਸ਼ਨ ਦੀ ਜਿੱਥੋਂ ਤੱਕ ਗੱਲ ਹੈ, ਇਹ ਵਿਧਾਨ ਸਭਾ ਦਾ ਇਲੈਕਸ਼ਨ ਤਾਂ ਹੈ ਨਹੀਂ, ਸਰਕਾਰ ਤਾਂ ਤੁਹਾਨੂੰ ਪਤਾ ਬਾਅਦ 'ਚ ਵੀ ਉਹੀ ਰਹਿਣੀ ਹੈ। ਤੇ ਜਿਹੜੇ ਛੋਟੇ ਕਰਮਚਾਰੀ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਜੇਕਰ ਅਸੀਂ ਕਿਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਕਰਦੇ ਹਾਂ ਤੇ ਸਰਕਾਰ ਇਹੀ ਰਹਿਣੀ ਹੈ, ਤਾਂ ਕਰਕੇ ਸਾਡੇ ਬੰਦੇ ਸਿੱਧੇ ਤੌਰ ਤੇ ਜਾਂ ਮਤਲਬ ਇਹਨਾਂ ਦਾ ਵਿਰੋਧ ਨਹੀਂ ਕਰ ਰਹੇ, ਪਰ ਚੋਣਾਂ ਦੇ ਵਿੱਚ ਜ਼ਰੂਰ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਤੇ ਇਹਨਾਂ ਦੇ ਨਤੀਜਿਆਂ ਤੋਂ ਪਤਾ ਲੱਗੂਗਾ ਵੀ ਮੁਲਾਜ਼ਮ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਮੈਂ ਗੁਰਪ੍ਰੀਤ ਸਿੰਘ ਰੋਮਾਣਾ, ਸੂਬਾ ਪ੍ਰਧਾਨ, ਵੈਟਰਨਰੀ ਫਾਰਮਰਸ ਯੂਨੀਅਨ ਪੰਜਾਬ।
ਜੀ, ਕੀ ਕਹਿਣਾ ਚਾਹੋਗੇ, ਜਿਹੜਾ ਧਰਨਾ ਦਿੱਤਾ, ਕਿੱਥੇ ਦਿੱਤਾ ਕਿ ਕੀ ਕਾਰਨ ਹੈ?
ਅਸੀਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਪਿਛਲੇ ਸਤਾਰਾਂ ਸਾਲ ਤੋਂ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਅਸੀਂ ਸੇਵਾ ਨਿਭਾ ਰਹੇ ਹਾਂ ਵੈਟਰਨਰੀ ਫਾਰਮਾਸਿਸਟ ਦੇ ਤੌਰ ਤੇ, ਤੇ ਸਰਕਾਰ ਨੇ ਤੇ ਨਾ ਹੀ ਵਿਭਾਗ ਨੇ ਸਾਡੀਆਂ ਜਿਹੜੀਆਂ ਮੰਗਾਂ ਕਿਸੇ ਵੀ ਪ੍ਰਕਾਰ ਦੀਆਂ ਕੋਈ ਹੱਲ ਨਹੀਂ ਕੀਤਾ ਇਹਨਾਂ ਦਾ। ਜਿਵੇਂ ਕਿ ਸਰਕਾਰ ਪਿਛਲੇ ਸਮੇਂ ਤੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਵੱਡੇ ਵੱਡੇ ਜਿਹੜੇ ਝੂਠੇ ਇਹਨਾਂ ਨੇ ਵਾਅਦੇ ਕੀਤੇ, ਉਹਨਾਂ 'ਚੋਂ ਕੋਈ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਇੱਥੋਂ ਤੱਕ ਕਿ ਸਾਡੇ ਨਾਲ ਸਹਿਮਤੀ ਬਣੀ ਸਾਡੀ ਤਨਖਾਹ ਵਾਧੇ ਦੀ, ਦੋ ਸਾਲ ਹੋ ਗਏ, ਉਹ ਫਾਈਲ ਵੀ ਉਵੇਂ ਦੀ ਉਵੇਂ ਪਈ ਹੈ। ਸਾਡੇ ਤਨਖਾਹ ਵਾਧੇ ਵਾਲੀ ਫਾਈਲ ਨੂੰ ਵੀ ਇਹਨਾਂ ਨੇ ਪਾਸ ਨਹੀਂ ਕੀਤਾ। ਤੇ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ, ਜਿਵੇਂ ਕਿ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੈਕਸੀਨ ਆਉਂਦੀ ਹੈ ਗਲ ਘੋਟੂ ਦੀ ਤੇ ਮੂੰਹ ਖੁਰ ਦੀ। ਗਲ ਘੋਟੂ ਦੀ ਜਿਹੜੀ ਵੈਕਸੀਨ ਹੈ, ਉਹਦੇ ਬਹੁਤ ਵੱਡੇ ਮਤਲਬ ਇੱਕ ਰਕਮ ਬਣ ਜਾਂਦੀ ਹੈ ਜਿਹੜੀ ਅਸੀਂ ਜਮ੍ਹਾਂ ਕਰਵਾਉਣੀ ਹੁੰਦੀ ਹੈ ਫਾਰਮਰ ਤੋਂ ਲੈ ਕੇ ਵਿਭਾਗ ਨੂੰ। ਤੇ ਪਰ ਜਦੋਂ ਕਿ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਗਈ ਤੇ ਸਾਨੂੰ ਜਿਹੜੀ ਵੈਕਸੀਨ ਹੈ ਉਹ ਬਹੁਤ ਵੱਡੀ ਮਾਤਰਾ 'ਚ ਆਉਂਦੀ ਹੈ। ਉਹ ਵੈਕਸੀਨ ਹੈ ਜਿਹੜੀ ਉਹ ਸਾਰਿਆਂ ਦੇ ਲੱਗ ਨਹੀਂ ਹੁੰਦੀ, ਸਾਰਿਆਂ ਦੇ ਲੱਗਦੀ ਨਹੀਂ ਪਸ਼ੂਆਂ ਦੇ, ਤੇ ਉਹਦੇ ਜਿਹੜੇ ਪੈਸੇ ਆ ਉਹ ਸਾਨੂੰ ਜੇਬ 'ਚੋਂ ਭਰਨੇ ਪੈਂਦੇ ਆ। ਤੇ ਜਿਹੜੇ ਵਿਭਾਗ ਦੇ ਅਫਸਰ ਹੈ, ਐਸ ਵੀ ਓ ਹੈ, ਡਿਪਟੀ ਡਾਇਰੈਕਟਰ ਹੈ, ਡਾਇਰੈਕਟਰ ਹੈ, ਉਹ ਇਹ ਛੋਟੇ ਮੁਲਾਜ਼ਮਾਂ ਤੋਂ, ਕੱਚੇ ਮੁਲਾਜ਼ਮਾਂ ਤੋਂ ਉਹ ਪੈਸੇ ਜਬਰੀ ਭਰਾਏ ਜਾਂਦੇ ਹੈ, ਤੇ ਜਿਹਦੇ ਨਾਲ ਸਾਡਾ ਆਰਥਿਕ ਸ਼ੋਸ਼ਣ ਵੀ ਹੁੰਦਾ ਹੈ।
ਜੀ।
ਤਨਖਾਹ ਜਿਹੜੀ ਬਹੁਤ ਘੱਟ ਹੈ, ਜਿਹਦੇ ਨਾਲ ਸਾਨੂੰ ਸਾਡੇ ਘਰ ਚਲਾਉਣੇ ਬਹੁਤ ਮੁਸ਼ਕਲ ਹੋਏ ਪਏ ਹੈ। ਸਾਡੇ ਮਤਲਬ ਦਵਾ ਦਾਰੂ, ਬੱਚਿਆਂ ਦੀ ਪੜ੍ਹਾਈ ਆਦਿ 'ਤੇ ਬਹੁਤ, ਤੁਹਾਨੂੰ ਪਤਾ ਜਿਵੇਂ ਮਹਿੰਗਾਈ ਦਾ ਜ਼ਮਾਨਾ, ਖਰਚ ਹੁੰਦੇ ਹੈ, ਪਰ ਸਾਨੂੰ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਤਨਖਾਹ ਘੱਟ ਹੋਣ ਕਰਕੇ ਬਹੁਤ ਦਿੱਕਤ ਆਉਂਦੀ ਹੈ।
ਅ, ਧਰਨਾ ਕਿੱਥੇ ਲਾਇਆ ਗਿਆ ਤੇ ਕਿੰਨੇ ਚਿਰ ਲਈ ਜਾਰੀ ਰਹੇਗਾ?
ਇਹ ਧਰਨਾ ਜਿਹੜਾ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਦੇ ਦਫ਼ਤਰਾਂ ਅੱਗੇ ਲਾਇਆ ਹੋਇਆ, ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਮੀਟਿੰਗ ਕਰਕੇ ਅਸੀਂ ਅਗਲਾ ਫੈਸਲਾ ਲਵਾਂਗੇ। ਜੇਕਰ ਸਰਕਾਰ ਤੇ ਵਿਭਾਗ ਵੱਲੋਂ ਕੋਈ ਸਕਾਰਾਤਮਕ ਫੈਸਲਾ ਨਾ ਲਿਆ ਗਿਆ ਤਾਂ ਮੇਰੇ ਦੋਸਤਾਂ ਵੱਲੋਂ ਇਸ ਗੱਲ ਤੇ ਜ਼ੋਰ ਪਾਇਆ ਜਾ ਰਿਹਾ, ਸਾਰੇ ਵੈਟਰਨਰੀ ਫਾਰਮਾਸਿਸਟਾਂ ਵੱਲੋਂ, ਤੇ ਅਸੀਂ ਮਤਲਬ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ।
ਅੱਗੇ ਜੇ
ਦੇਖੋ ਜੀ, ਜਿਹੜਾ ਇਲੈਕਸ਼ਨ ਦੀ ਜਿੱਥੋਂ ਤੱਕ ਗੱਲ ਹੈ, ਇਹ ਵਿਧਾਨ ਸਭਾ ਦਾ ਇਲੈਕਸ਼ਨ ਤਾਂ ਹੈ ਨਹੀਂ, ਸਰਕਾਰ ਤਾਂ ਤੁਹਾਨੂੰ ਪਤਾ ਬਾਅਦ 'ਚ ਵੀ ਉਹੀ ਰਹਿਣੀ ਹੈ। ਤੇ ਜਿਹੜੇ ਛੋਟੇ ਕਰਮਚਾਰੀ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਜੇਕਰ ਅਸੀਂ ਕਿਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਕਰਦੇ ਹਾਂ, ਤੇ ਸਰਕਾਰ ਇਹੀ ਰਹਿਣੀ ਹੈ। ਤਾਂ ਕਰਕੇ ਸਾਡੇ ਬੰਦੇ ਸਿੱਧੇ ਤੌਰ ਤੇ ਜਾਂ ਮਤਲਬ ਇਹਨਾਂ ਦਾ ਵਿਰੋਧ ਨਹੀਂ ਕਰ ਰਹੇ, ਪਰ ਚੋਣਾਂ ਦੇ ਵਿੱਚ ਜ਼ਰੂਰ ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ ਤੇ ਇਹਨਾਂ ਦੇ ਨਤੀਜਿਆਂ ਤੋਂ ਪਤਾ ਲੱਗੂਗਾ ਵੀ ਮੁਲਾਜ਼ਮ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ।